ਦੇਖੋ ਜੀ, ਹਾਸੇ ਦੀ ਗਰੰਟੀ ਆ, ਬੋਰ ਅਸੀਂ ਕਰਦੇ ਨਹੀਂ, ਮੋਢੇ ਉੱਤੇ ਡਾਂਗ ਨਹੀਂ, ਕਿਸੇ ਕੋਲੋਂ ਡਰਦੇ ਨਹੀਂ, ਦਿਲ 'ਚ ਉਮੀਦ ਪੂਰੀ, ਬੁੱਲਾਂ ਉੱਤੇ ਹਾਸੀ ਹੈ, ਉਂਝ ਕਿਸੇ ਨਾਲ ਲੜਦੇ ਨਹੀਂ, ਪਰ ਮਹੱਲੇ 'ਚ ਬਦਮਾਸ਼ੀ ਹੈ। ਜਦੋਂ ਅੱਖ ਖੁੱਲੇ ਸਾਡੀ ਉਦੋਂ ਹੀ ਸਵੇਰ ਹੈ, ਬ੍ਰੇਕਾਂ ਫੇਲ ਤੇ ਫੁੱਲ ਸਪੀਡ, ਪਰਾਂ ਹੋ ਜੋ ਅਜਨੰਜਾ ਟਾਪ ਗੇਅਰ ਹੈ।
ਬਈ ਕਾਮੇਡੀ ਕਦੋਂ ਤੋਂ ਸ਼ੁਰੂ ਕੀਤੀ?
ਕਾਮੇਡੀ ਦੀ ਸ਼ੁਰੂਆਤ ਜੀ ਮੈਨੂੰ ਵੀ ਨਹੀਂ ਪਤਾ ਲੱਗਿਆ ਕਦੋਂ ਹੋ ਗਈ।
ਹੂੰ।
ਵੈਸੇ ਤਾਂ ਮੇਰੀ ਜ਼ਿਆਦਾਤਰ ਸ਼ੁਰੂਆਤ ਹੈ ਜਿਹੜੀ ਸਹੀ ਰੂਪ 'ਚ ਕਾਲਜ ਦੇ ਵਿੱਚ ਜਾ ਕੇ ਮੇਰਾ ਕਾਮੇਡੀ ਵਾਲਾ ਜਿਹੜਾ ਨੱਟ ਸੀਗਾ ਫਸਿਆ, ਉਹ ਖੁੱਲਿਆ ਜਾ ਕੇ। ਸੁਭਾਅ ਮੇਰਾ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸਾਊ ਜਿਹਾ ਹੀ ਰਿਹਾ, ਇੰਨਾ ਸ਼ਰਾਰਤੀ ਨਹੀਂ ਸੀ ਮੈਂ ਸਕੂਲ 'ਚ। ਪਰ ਗੱਲ ਇਹ ਸੀ ਕਿ ਮੈਨੂੰ ਗੱਲ ਪਤਾ ਨਹੀਂ ਕੁਦਰਤੀ ਤੌਰ ਤੇ ਸੀਗੀ, ਬੜੀ ਜਲਦੀ ਆਉਂਦੀ ਸੀ। ਇੱਕ ਵਾਰੀ ਮੈਡਮ ਸੀ ਸਾਡੇ ਡਰਾਇੰਗ ਦੇ, ਗੁਰਮੀਤ ਕੌਰ, ਮੈਂ ਅੱਠਵੀਂ 'ਚ ਸੀ, ਤੇ ਮੈਨੂੰ ਸਾਰੀ ਕਲਾਸ ਨੇ, ਮੈਂ ਜ਼ੋਰ ਲਾ ਲਿਆ, ਸਕੈਚ ਪੈਨ ਨਾ ਦਿੱਤਾ ਉਹਨਾਂ ਦੀ ਕਲਾਸ 'ਚ, ਤੇ ਮੈਡਮ ਜੀ ਉਹਨਾਂ ਨੂੰ ਅੰਬ ਬਣਾ ਕੇ ਦਿਖਾਉਣਾ ਸੀ ਪੇਜ ਤੇ। ਮੇਰੇ ਕੋਲ ਇੱਕ ਹਰਾ ਪੈਨ ਸੀ, ਮੈਂ ਉਸੇ ਨਾਲ ਹੀ ਫਟਾਫਟ ਰੰਗ ਜਿਹਾ ਭਰਿਆ, ਮੈਂ ਲੈ ਗਿਆ। ਕਹਿੰਦੀ ਵੀ ਇਹ, ਮੈਂ ਕਿਹਾ ਜੀ ਅੰਬ ਇਹ ਕੱਚਾ ਹੈ ਜੀ, ਪੱਕਿਆ ਨਹੀਂ ਹੈਗਾ।
ਕਈ ਸਿੱਖਦੇ ਨੇ ਕਾਮੇਡੀ ਹਨਾ, ਤੇ ਕਈਆਂ 'ਚ ਸ਼ੁਰੂ ਤੋਂ ਹੁੰਦਾ। ਸਿੱਖ ਸਕਦੇ ਹਾਂ ਆਪਾਂ ਕਾਮੇਡੀ ਵੈਸੇ?
ਦੇਖੋ, ਕਾਮੇਡੀ ਸੁਧਾਰੀ ਜਾ ਸਕਦੀ ਹੈ ਸਿਮਰਨ ਜੀ, ਸਿੱਖੀ ਨਹੀਂ ਜਾ ਸਕਦੀ। ਇਹ ਕਲਾ ਹੈ, ਕੁਦਰਤ ਨੇ ਜਿਹਨੂੰ ਕਲਾ ਦੇਣੀ ਹੈ ਤਾਂ ਉਹ ਉਸੇ ਨੂੰ ਮਿਲਣੀ ਹੈ। ਮੇਰਾ ਬੇਟਾ, ਉਹਦੀ ਕੋਈ ਨਾ ਕੋਈ ਆਦਤ ਹੈ ਮੰਗ ਕਰਨ ਦੀ ਕਿ ਡੈਡੀ ਮੈਨੂੰ ਵੀਹ ਰੁਪਏ ਦੇ। ਇੱਕ ਦਿਨ ਕਹਿੰਦਾ, ਮੈਂ ਵੀ ਕੀ ਕਰਨਾ, ਗਰਮੀਆਂ ਦੇ ਦਿਨ ਸੀ, ਕਹਿੰਦਾ ਮੈਂ ਨਾ ਕੁਲਫੀ ਖਾਣੀ ਹੈ।
ਹੂੰ।
ਮੈਂ ਕਿਹਾ ਵੀ ਚੱਕ ਯਾਰ ਵੀਹ ਰੁਪਏ, ਕਿਹੜੀ ਗੱਲ ਹੈ। ਥੋੜੀ ਦੇਰ ਬਾਅਦ ਆਇਆ, ਕਹਿੰਦਾ ਡੈਡੀ ਮੈਨੂੰ ਤੂੰ ਪੰਜਾਹ ਰੁਪਏ ਦੇ। ਮੈਂ ਵੀ ਹੁਣ ਕੀ ਹੋਇਆ? ਕਹਿੰਦਾ ਮੈਂ ਦੋਸਤਾਂ ਨੂੰ ਕੁਲਫੀਆਂ ਦੇਣੀਆਂ ਨੇ। ਮੈਂ ਚੱਕ ਯਾਰ, ਤੂੰ ਕਾਮੇਡੀ ਕਲਾਕਾਰ ਦਾ ਮੁੰਡਾ। ਪੰਜ ਮਿੰਟ ਬਾਅਦ ਫੇਰ ਕਹਿੰਦਾ ਡੈਡੀ ਮੈਨੂੰ ਸੌ ਰੁਪਈਆ ਦੇ। ਮੈਂ ਕਿਹਾ ਵੀ ਹੁਣ ਕੀ ਹੋ ਗਿਆ? ਕਹਿੰਦਾ ਆਈਸਕ੍ਰੀਮ ਦਾ ਵੱਡਾ ਕੱਪ ਖਾਣਾ। ਮੈਂ ਸੌ ਰੁਪਈਆ ਵੀ ਦੇਤਾ। ਫੇਰ ਆ ਗਿਆ ਵੀਹ ਮਿੰਟ, ਕਹਿੰਦਾ ਡੈਡੀ ਰੁਪਈਆ ਦੋ ਸੌ ਕੱਢ। ਮੈਂ ਗੱਲ ਸੁਣ ਲਾ, ਵਧੀ ਜਾਨਾ ਬੱਬਲ ਗਮ ਵਾਂਗੂ ਅੱਗੇ, ਕੋਈ ਦੋ ਸੌ ਨਹੀਂ ਮਿਲਣਾ ਤੈਨੂੰ। ਕਹਿੰਦਾ ਡੈਡੀ ਜ਼ਿਆਦਾ ਰੁਪਈਆ ਦੋ ਸੌ ਦੇ ਦੇ, ਨਹੀਂ ਮੰਮੀ ਦੀ ਗੱਲ ਸਾਰੇ ਮਹੱਲੇ 'ਚ ਦੱਸ ਕੇ ਆਉਂਗਾ। ਮੈਂ ਕਿਹਾ ਵੀ ਕਿਹੜੀ ਗੱਲ? ਕਹਿੰਦਾ ਦੋ ਸੌ ਰੁਪਈਆ ਕੱਢ। ਮੈਂ ਦੋ ਸੌ ਰੁਪਈਏ ਦਾ ਨੋਟ ਫੜਾ, ਮੈਂ ਗੱਲ ਕੀ ਹੈ? ਕਹਿੰਦਾ ਡੈਡੀ ਮੰਮੀ ਨਾ ਕੱਲ। ਮੈਂ ਕੀ ਹੋਇਆ ਕੱਲ? ਕਹਿੰਦਾ ਪੰਜ ਸੌ ਰੁਪਈਆ ਕੱਢ ਤਾਂ ਗੱਲ। ਮੈਂ ਕਿਹਾ ਪਿੱਟੇ ਮੂੰਹ ਤੇਰੇ। ਮੈਂ ਪੰਜ ਸੌ ਫੜਾ, ਮੈਂ ਗੱਲ ਕੀ ਹੋਈ? ਕਹਿੰਦਾ ਡੈਡੀ ਮੰਮੀ ਕੱਲ ਦੋਧੀ ਨਾਲ। ਮੈਂ ਕਿਹਾ ਹੈ ਕੀ ਹੋਇਆ ਦੋਧੀ ਨੂੰ? ਕਹਿੰਦਾ ਪੰਜ ਸੌ ਦਾ ਇੱਕ ਨੋਟ ਹੋਰ ਕੱਢ। ਮੈਂ ਹੋਰ ਫੜਾ ਇੱਕ ਨੋਟ। ਮੈਂ ਕਿਹਾ ਹਾਂ ਦੱਸ ਗੱਲ। ਕਹਿੰਦਾ ਦੋਧੀ ਨਾਲ ਨਾ ਕੱਲ ਮੰਮੀ ਦੁੱਧ ਦਾ ਹਿਸਾਬ ਕਿਤਾਬ ਕਰਦੀ ਸੀ।
ਇੱਕ ਭੋਟੂ ਸ਼ਾਹ ਦਾ ਵੇਲਾ ਹੁੰਦਾ ਸੀ, ਇੱਕ ਅਤਰੋ ਚਤਰੋ ਦਾ ਵੇਲਾ ਹੁੰਦਾ ਸੀ। ਉਹ ਵੇਲਿਆਂ ਦੀ ਕਾਮੇਡੀ ਤਾਂ ਰਹੀ ਨਹੀਂ ਹੁਣ ਹਨਾ, ਵੀ ਤੁਸੀਂ ਵੀ ਜਿੱਦਾਂ ਹੁਣ ਲਿਖ ਰਹੇ ਹੋ।
ਉਹ ਦੇਖੋ ਜੀ, ਉਹ ਆਰਟਿਸਟ ਸੀ ਲੋਕ ਤਾਂ ਕਾਮੇਡੀ ਸੀ।
ਹੂੰ
ਹੁਣ ਕਲਾਕਾਰ ਨਹੀਂ ਨਾ ਹੈਗੇ ਜਿਹੜੇ ਹੈਗੇ ਨੇ ਬੰਦੇ। ਉਹ ਇੱਕ ਖੋਤੀ ਤੌਰ ਤੇ ਉੱਤੇ ਵੀ ਉਹਨਾਂ ਨੂੰ ਐਂ ਲੱਗਦਾ ਵੀ ਇਸ ਗੱਲ ਤੇ ਵਿਊ ਵੱਧ ਜਾਣਗੇ ਤੇ ਇਸ ਗੱਲ ਨੂੰ ਅਸੀਂ ਕਰਦੇ ਹਾਂ ਵੀ ਉਹ ਵਧਣਾ, ਕੋਈ ਕਾਮੇਡੀ ਨਹੀਂ ਹੈਗੀ।
ਹੂੰ। ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸਿਮਰਨਜੀਤ ਕੌਰ ਗਿੱਲ ਤੇ ਇੱਕ ਵਾਰ ਫਿਰ ਹਾਜ਼ਰ ਹਾਂ ਲੈ ਕੇ ਤੁਹਾਡੇ ਲਈ ਖਾਸ ਸ਼ੋਅ Do Gallan Kariye। ਤੇ ਅੱਜ ਸਾਡੇ ਨਾਲ ਗੱਲਾਂ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਬਾਈ ਨਿਰੰਜਨ ਸਿੰਘ ਨੰਜਾ ਜੀ, ਹਾਸਿਆਂ ਦੇ ਫਨਕਾਰ, ਕਾਮੇਡੀ ਦੇ ਬਾਦਸ਼ਾਹ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੈਂ ਇਹਨਾਂ ਦਾ ਪਰਿਚੈ ਨਹੀਂ ਦਊਂਗੀ, ਇਹਨਾਂ ਦੇ ਨਾਲ ਆਪ ਹੀ ਗੱਲਬਾਤ ਕਰਾਂਗੇ ਤੇ ਤੁਸੀਂ ਜਾਣੋਗੇ ਇਹਨਾਂ ਦੇ ਬਾਰੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸਵਾਗਤ ਜੀ ਤੁਹਾਨੂੰ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸਿਮਰਨ।
ਬਹੁਤ ਬਹੁਤ ਸ਼ੁਕਰੀਆ ਬਾਈ, ਇੰਨੇ ਸ਼ਾਰਟ ਨੋਟਿਸ ਤੇ ਤੁਸੀਂ ਆਏ ਹੋ ਇੱਥੇ। ਤੇ ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ ਦੱਸੋ।
ਦੇਖੋ ਜੀ, ਹਾਸੇ ਦੀ ਗਰੰਟੀ ਆ, ਬੋਰ ਅਸੀਂ ਕਰਦੇ ਨਹੀਂ, ਮੋਢੇ ਉੱਤੇ ਡਾਂਗ ਨਹੀਂ, ਕਿਸੇ ਕੋਲੋਂ ਡਰਦੇ ਨਹੀਂ, ਦਿਲ 'ਚ ਉਮੀਦ ਪੂਰੀ, ਬੁੱਲਾਂ ਉੱਤੇ ਹਾਸੀ ਹੈ, ਉਂਝ ਕਿਸੇ ਨਾਲ ਲੜਦੇ ਨਹੀਂ, ਪਰ ਮਹੱਲੇ 'ਚ ਬਦਮਾਸ਼ੀ ਹੈ। ਜਦੋਂ ਅੱਖ ਖੁੱਲੇ ਸਾਡੀ ਉਦੋਂ ਹੀ ਸਵੇਰ ਹੈ, ਬ੍ਰੇਕਾਂ ਫੇਲ ਤੇ ਫੁੱਲ ਸਪੀਡ, ਪਰਾਂ ਹੋ ਜੋ ਅਜਨੰਜਾ ਟਾਪ ਗੇਰ ਹੈ।
ਬਹੁਤ ਵਧੀਆ ਬਾਈ। ਬਾਈ, ਕਾਮੇਡੀ ਕਦੋਂ ਤੋਂ ਸ਼ੁਰੂ ਕੀਤੀ?
ਕਾਮੇਡੀ ਦੀ ਸ਼ੁਰੂਆਤ ਜੀ ਮੈਨੂੰ ਵੀ ਨਹੀਂ ਪਤਾ ਲੱਗਿਆ ਕਦੋਂ ਹੋ ਗਈ।
ਹੂੰ
ਵੈਸੇ ਤਾਂ ਮੇਰੀ ਜ਼ਿਆਦਾਤਰ ਸ਼ੁਰੂਆਤ ਹੈ ਜਿਹੜੀ ਸਹੀ ਰੂਪ 'ਚ ਕਾਲਜ ਦੇ ਵਿੱਚ ਜਾ ਕੇ ਮੇਰਾ ਕਮੇਡੀ ਵਾਲਾ ਜਿਹੜਾ ਨੱਟ ਸੀਗਾ ਫਸਿਆ, ਉਹ ਖੁੱਲਿਆ ਜਾ ਕੇ। ਸਕੂਲ ਵੇਲੇ ਤੱਕ ਮੈਨੂੰ ਨਹੀਂ ਸੀ ਕੁਝ ਪਤਾ। ਪਿੰਡ ਦੇ ਸਕੂਲ ਤੋਂ ਪੜ੍ਹੇ, ਰਾਮਗੜ੍ਹ ਗੁੱਜਰਾਂ ਪਿੰਡ ਜ਼ਿਲ੍ਹੇ ਸੰਗਰੂਰ ਦੇ ਵਿੱਚ, ਫਿਜ਼ੀਕਲ ਕਾਲਜ ਪਟਿਆਲਾ ਪੜ੍ਹਨ ਆਏ ਤੇ ਇੱਥੇ ਮਾਹੌਲ ਬਹੁਤ ਵਧੀਆ ਸੀ, ਵੱਡੇ ਵੱਡੇ ਆਰਟਿਸਟ ਸੀ ਇੱਥੇ। ਗੁਰਦਾਸ ਮਾਨ ਸਾਹਿਬ ਇਸ ਕਾਲਜ ਦੇ ਸਟੂਡੈਂਟ ਰਹੇ ਆ, ਉਹਨਾਂ ਦਾ ਬੱਚਿਆਂ ਤੇ ਬੜਾ ਪ੍ਰਭਾਵ ਹੈ। ਤੇ ਮੈਡਮ ਨਿਰਮਲ ਰਿਸ਼ੀ ਫਿਲਮਾਂ ਦੇ ਸਟਾਰ ਨੇ, ਤੁਸੀਂ ਦੁਨੀਆ ਜਾਣਦੀ ਹੈ, ਇਸ ਕਾਲਜ ਦੇ ਰਹੇ।
ਹੂੰ ਹੂੰ ਜੀ।
ਜਦੋਂ ਸਾਡੇ ਟੀਚਰ ਗੱਲਾਂ ਇਹੋ ਜਿਹੇ ਫਨਕਾਰਾਂ ਦੀਆਂ ਸੁਣਾਉਂਦੇ ਸੀ, ਸਾਡੇ ਦਿਲ 'ਚ ਵੀ ਥੋੜ੍ਹਾ ਜਿਹਾ ਹਬਾਲ ਜੇ ਉੱਠੇ ਵੀ ਸਾਨੂੰ ਕੁਛ ਨਾ ਕੁਛ ਬਣਨਾ ਚਾਹੀਦਾ, ਤੇ ਉਸ ਤੋਂ ਮੇਰੀ ਸ਼ੁਰੂਆਤ ਹੋਈ ਜੀ ਫਿਜ਼ੀਕਲ ਕਾਲਜ ਪਟਿਆਲਾ ਤੋਂ।
ਅੱਛਾ, ਤੁਹਾਡੇ ਫਿਜ਼ੀਕਲ ਕਾਲਜ ਤੋਂ ਹੀ। ਕਈ ਵਾਰ ਇਹ ਹੁੰਦਾ ਨਾ ਕਿ ਬਚਪਨ ਦੇ ਵਿੱਚ ਹੀ ਆਪਣਾ ਸੁਭਾਅ ਇਹੋ ਜਿਹਾ ਹੁੰਦਾ, ਥੋੜੇ ਹਾਸਿਆਂ ਜਿਹਾ ਵਾਲਾ। ਬਚਪਨ 'ਚ ਕਿਵੇਂ ਦਾ ਸੁਭਾਅ ਸੀ ਫਿਰ?
ਸੁਭਾਅ ਮੇਰਾ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸਾਊ ਜਿਹਾ ਹੀ ਰਿਹਾ, ਇੰਨਾ ਸ਼ਰਾਰਤੀ ਨਹੀਂ ਸੀ ਮੈਂ ਸਕੂਲ 'ਚ। ਪਰ ਗੱਲ ਇਹ ਸੀ ਕਿ ਮੈਨੂੰ ਗੱਲ ਪਤਾ ਨਹੀਂ ਕੁਦਰਤੀ ਤੌਰ ਤੇ ਸੀਗੀ, ਬੜੀ ਜਲਦੀ ਆਉਂਦੀ ਸੀ। ਇੱਕ ਵਾਰੀ ਮੈਡਮ ਸੀ ਸਾਡੇ ਡਰਾਇੰਗ ਦੇ ਗੁਰਮੀਤ ਕੌਰ, ਮੈਂ ਅੱਠਵੀਂ 'ਚ ਸੀ, ਤੇ ਮੈਨੂੰ ਸਾਰੀ ਕਲਾਸ ਨੇ, ਮੈਂ ਜ਼ੋਰ ਲਾ ਲਿਆ, ਸਕੈਚ ਪੈਨ ਨਾ ਦਿੱਤਾ ਉਹਨਾਂ ਦੀ ਕਲਾਸ 'ਚ, ਤੇ ਮੈਡਮ ਜੀ ਉਹਨਾਂ ਨੂੰ ਅੰਬ ਬਣਾ ਕੇ ਦਿਖਾਉਣਾ ਸੀ ਪੇਜ ਤੇ। ਮੇਰੇ ਕੋਲ ਇੱਕ ਹਰਾ ਪੈਨ ਸੀ, ਮੈਂ ਉਸੇ ਨਾਲ ਹੀ ਫਟਾਫਟ ਰੰਗ ਜਿਹਾ ਭਰਿਆ, ਮੈਂ ਲੈ ਗਿਆ। ਕਹਿੰਦੀ ਵੀ ਇਹ, ਮੈਂ ਕਿਹਾ ਜੀ ਅੰਬ ਇਹ ਕੱਚਾ ਹੈ ਜੀ, ਪੱਕਿਆ ਨਹੀਂ ਹੈਗਾ। ਯਾਨੀ ਉਹਨਾਂ ਨੂੰ ਐ ਲੱਗਿਆ ਵੀ ਇਹਦੇ 'ਚ ਕੋਈ ਨਾ ਕੋਈ ਗੁਣ ਹੈ ਕਾਮੇਡੀ ਦਾ, ਤੇ ਉਹ ਬੜੇ ਖੁਸ਼ ਹੁੰਦੇ ਸੀ ਮੇਰੀਆਂ ਛੋਟੀ ਛੋਟੀਆਂ ਗੱਲਾਂ ਤੇ ਵੀ। ਸ਼ੁਰੂਆਤ ਮੇਰੀ ਅਸਲ ਰੂਪ 'ਚ ਸਟੇਜਾਂ ਦੇ ਉੱਤੇ ਆ ਕੇ ਮੇਰੀ ਫਿਜ਼ੀਕਲ ਕਾਲਜ ਪਟਿਆਲਾ ਤੋਂ ਹੋਈ ਜੀ। ਉਦੋਂ ਆ ਕੇ ਮੈਂ ਬੀਪੀਐਡ ਜਦੋਂ ਕਰਦਾ ਸੀ, ਮੈਡਮ ਪ੍ਰਭ ਸ਼ਰਨ ਕੌਰ ਨੇ, ਉਹ ਵੀ ਫਿਲਮਾਂ ਦੇ ਬੜੇ ਵੱਡੇ ਫਨਕਾਰ ਕਲਾਕਾਰ ਨੇ, ਮੇਰੇ ਕਲਾਸ ਇੰਚਾਰਜ ਸੀ।
ਹੂੰ ਹੂੰ
ਉਹਨਾਂ ਨੇ ਮੇਰੇ 'ਚ ਕੋਈ ਗੁਣ ਵੇਖਿਆ, ਉਹਨਾਂ ਨੇ ਮੈਨੂੰ ਮਿਮਿਕਰੀ ਕਰਨ ਵਾਸਤੇ, ਮੋਨੋ ਐਕਟਿੰਗ ਜਿਹਨੂੰ ਕਹਿੰਦੇ ਆ, ਸਟੋਨਿਕਸ, ਉਹ ਮੈਨੂੰ ਭੇਜਿਆ, ਤੇ ਉਹਦੇ 'ਚ ਮੇਰਾ ਜਿਉਂ ਸਟੇਜਾਂ ਤੋਂ ਜਾ ਕੇ ਝਾਕਾ ਖੁੱਲਿਆ, ਉਸ ਸਫ਼ਰ ਤੋਂ ਲੈ ਕੇ ਅੱਜ ਤੱਕ ਤੁਹਾਡੇ ਕੋਲ ਪਹੁੰਚਣ ਦਾ ਇੱਕ ਜਰੀਆ ਬਣੇ ਮੇਰੇ ਮੈਡਮ ਗੁਰੂ।
ਹੂੰ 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 ਬਈ ਤੁਸੀਂ ਆਖਿਆ ਕਿ ਉਹਨਾਂ ਨੇ ਗੁਣ ਵੇਖਿਆ, ਇਹ ਗੁਣ ਆਪਣੇ ਚ ਸ਼ੁਰੂ ਤੋਂ ਹੁੰਦਾ? ਕਈ ਕਈ ਸਿੱਖਦੇ ਨੇ ਕਾਮੇਡੀ ਹਨਾ, ਤੇ ਕਈਆਂ ਚ ਸ਼ੁਰੂ ਤੋਂ ਹੁੰਦਾ। ਸਿੱਖ ਸਕਦੇ ਹਾਂ ਆਪਾਂ ਕਾਮੇਡੀ ਵੈਸੇ?
ਦੇਖੋ, ਕਾਮੇਡੀ ਸੁਧਾਰੀ ਜਾ ਸਕਦੀ ਹੈ ਸਿਮਰਨ ਜੀ, ਸਿੱਖੀ ਨਹੀਂ ਜਾ ਸਕਦੀ। ਇਹ ਕਲਾ ਹੈ, ਕੁਦਰਤ ਨੇ ਜਿਹਨੂੰ ਕਲਾ ਦੇਣੀ ਹੈ ਤਾਂ ਉਹ ਉਸੇ ਨੂੰ ਮਿਲਣੀ ਹੈ। ਹਰ ਤਰ੍ਹਾਂ ਦੀ ਕਲਾ ਹੈ। ਆਪਾਂ ਦੋ ਜਣੇ ਬੈਠੇ ਆ, ਮੈਂ ਕਾਮੇਡੀ ਕਰਦਾ, ਤੁਸੀਂ ਬਹੁਤ ਵਧੀਆ ਐਂਕਰ ਹੋ।
ਹੂੰ
ਜੇ ਆਪਾਂ ਨੂੰ ਇਹ ਕਹੀਏ ਵੀ ਤੁਸੀਂ ਕਲਾਸੀਕਲ ਹੁਣੀ ਗਾ ਦਿਓ, ਗਾਣੇ ਸੁਣਾ ਕੇ ਦਿਖਾਓ, ਤੁਸੀਂ ਪਾਕਿਸਤਾਨ ਵਾਲੇ ਕਲਾਕਾਰ ਗਾਉਂਦੇ ਆ ਜਿਵੇਂ, ਉਹ ਨਹੀਂ ਗਾ ਲਵਾਂਗੇ, ਪਰ ਉਹ ਉਹ ਕਲਾ ਉਹ ਜਿਹੜੀ ਕੁਦਰਤ ਨੇ ਦਿੱਤੀ ਬਖਸ਼ੀ ਹੈ, ਉਹ ਇੱਕ ਅਲੱਗ ਚੀਜ਼ ਹੈ।
ਹੂੰ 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 ਹਾਂ ਹਾਂ
ਬਹੁਤ ਸਾਰੇ ਇਹੋ ਜਿਹੇ ਫਨਕਾਰ ਹੋਏ ਆ ਜਿਨ੍ਹਾਂ ਦਾ ਪੜ੍ਹਾਈ ਨਾਲ ਕੋਈ ਵਾਹ ਵਾਸਤਾ ਨਹੀਂ, ਸਿੱਖਣ ਨਾਲ ਕੋਈ ਵਾਹ ਵਾਸਤਾ ਨਹੀਂ, ਆਪਣੇ ਆਪ ਹੀ ਰੇਸ਼ਮਾ ਵਰਗੇ ਕਲਾਕਾਰ ਨੇ ਪਾਕਿਸਤਾਨ ਦੇ, ਉਹ ਬਿਲਕੁਲ ਹੀ ਬਹੁਤ ਜ਼ਿਆਦਾ ਝੁੱਗੀਆਂ ਝੋਫੜੀਆਂ ਚੋਂ ਰਹਿਣ ਵਾਲੇ ਤੇ ਸਟਾਰ ਬਣੇ ਆ।
ਹੂੰ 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 ਬਈ ਕਹਿ ਕਹਿੰਦੇ ਹੁੰਦੇ ਨੇ ਕਿ ਪਾਕਿਸਤਾਨ ਦੇ ਜਿਹੜੇ ਲੋਕ ਨੇ ਜਾਂ ਹਨਾ ਕਲਾਕਾਰ ਨੇ, ਉਹਨਾਂ 'ਚ ਇਹ ਗੁਣ ਹੁੰਦਾ, ਕਾਮੇਡੀ ਦਾ। ਤੁਸੀਂ ਮੰਨਦੇ ਹੋ ਵੀ ਉਹਨਾਂ 'ਚ ਹੀ ਹੁੰਦਾ, ਹੋਰ ਕਿਸੇ 'ਚ ਹੋ ਨਹੀਂ ਸਕਦਾ?
ਨਹੀਂ, ਦੇਖੋ ਇਹ ਗੱਲ ਠੀਕ ਹੈ ਵੀ ਉਹ ਇੱਕ ਏਰੀਆ ਜਿਹੜਾ ਸਾਡਾ ਲਹਿੰਦਾ ਪੰਜਾਬ ਹੈ ਨਾ, ਅਸਲ ਦੇ ਵਿੱਚ ਜੇ ਆਪਾਂ ਇਤਿਹਾਸ ਪੜ੍ਹ ਕੇ ਵੇਖੀਏ, ਸਾਡੀ ਕਲਾਕਾਰੀ ਰਹੀ ਉੱਥੇ ਗਈ ਬਹੁਤ ਜ਼ਿਆਦਾ।
ਹੂੰ ਹੂੰ
ਇੱਕ ਤਰ੍ਹਾਂ ਦਾ ਕਿਸੇ ਧਰਤੀ ਨੂੰ ਇੱਕ ਬਖਸ਼ਿਸ਼ ਹੈ ਉਸ ਇਲਾਕੇ ਦੇ ਵਿੱਚ ਜਿੰਨੇ ਵੀ ਆਰਟਿਸਟ ਨੇ ਉੱਥੇ, ਜਿਹੜੇ ਸਾਡੇ ਪੰਜਾਬ ਦੇ ਸਟਾਰ ਕਲਾਕਾਰ ਨੇ, ਉਹਨਾਂ ਨਾਲੋਂ ਜਿਹੜੇ ਆਮ ਆਰਟਿਸਟ ਨੇ, ਜਿਹੜੇ ਕਿਤੇ ਗਾਉਂਦੇ ਵੀ ਨਹੀਂ, ਸੌਖੀਆ ਤੌਰ ਤੇ ਗਾਉਂਦੇ ਨੇ, ਉਹ ਵਧੀਆ ਗਾ ਲੈਂਦੇ ਆ।
ਹੂੰ ਹੂੰ ਹਾਂ, ਗਾ ਲੈਂਦੇ, ਇਹ ਤੁਸੀਂ ਸਹੀ।
ਕੁਦਰਤੀ ਕਲਾ ਉਹ ਸਾਰੇ ਲੋਕਾਂ ਨੂੰ, ਇਹ ਕੋਈ ਜ਼ਰੂਰੀ ਨਹੀਂ ਵੀ ਇੱਕ ਏਰੀਏ ਦੇ ਬੰਦਿਆਂ ਨੂੰ ਹੀ ਕਲਾ ਮਿਲਦੀ ਹੈ, ਪਰ ਉੱਥੇ ਖੂਨ 'ਚ ਹੈ ਉਹਨਾਂ 'ਚ, ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਜਨਰੇਸ਼ਨ ਹੈ ਜਿਹੜੀ ਉਹ ਕਲਾਕਾਰ ਬਣਨਗੇ।
ਹੂੰ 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 ਬਾਈ, ਜਿਵੇਂ ਤੁਹਾਨੂੰ ਬੜਾ ਤਜਰਬਾ ਕਾਮੇਡੀ ਦਾ ਹਨਾ, ਤੁਸੀਂ ਬੁੱਕਸ ਵੀ ਲਿਖੀਆਂ, ਤੁਹਾਡੀਆਂ ਟੇਪਸ ਵੀ ਆਈਆਂ।
ਹਾਂਜੀ,
ਜਿਹੜੀ ਤੁਹਾਡੀ ਪਹਿਲੀ ਟੇਪ ਸੀ, ਉਹਦੀ ਸ਼ੁਰੂਆਤ ਕਿਵੇਂ ਹੋਈ?
ਪਹਿਲੀ ਟੇਪ ਸਿਮਰਨ ਜੀ ਆਹ ਕੈਸਟ ਸੀ ਮੇਰੀ, ਹੀ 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 ਪੈ ਪੈ ਪੈ, ਇਹਦਾ ਟਾਈਟਲ ਸੀਗਾ, ਬੜਾ ਮਜ਼ਾਹੀਆ ਜਿਹਾ।
ਹੂੰ ਹੂੰ
ਇਹਦੇ ਵਿੱਚ ਪੰਜਾਬੀ ਦੇ ਬਹੁਤ ਅੱਛੇ ਕਮੇਡੀਅਨ ਰਮਨ ਮਿੱਤਲ ਜੀ, ਇਹ ਭਗਵੰਤ ਮਾਨ ਦੇ ਪ੍ਰੋਗਰਾਮਾਂ 'ਚ ਜੁਗਨੂ ਕਹਿੰਦਾ ਹੈ, ਉਹਦੇ 'ਚ ਢਿੱਲੀ ਜੂੜੀ ਦਾ ਰੋਲ ਕਰਦੇ ਸੀ, ਇਹ ਬੜੇ ਮਸ਼ਹੂਰ ਪਾਤਰ ਹੋਏ ਆ।
ਹੂੰ ਹੂੰ ਹੂੰ
ਸਾਡੀ ਦੋਨਾਂ ਦੀ ਬੜੀ ਵਧੀਆ ਦੋਸਤੀ ਸੀ। ਇਹ ਥੀਏਟਰ ਦੀ ਐਮਏ ਕਰਦੇ ਸੀ, ਮੈਂ ਪੰਜਾਬੀ ਯੂਨੀਵਰਸਿਟੀ ਪੰਜਾਬੀ ਦੀ ਐਮਏ ਕਰਦਾ ਸੀ, ਤੇ ਸਾਡਾ ਮੇਲ ਹੋਇਆ।
ਜੀ।
ਕਹਿੰਦੇ ਵੀ ਆਪਾਂ ਕੈਸਟ ਕਰੀਏ। ਗੱਲਾਂ ਗੱਲਾਂ ਦੇ ਵਿੱਚ ਗੱਲਾਂ ਦੀ ਕੈਸਟ ਸੀ ਜਿਹੜੀ ਹਾਸਿਆਂ ਦੀ ਅਸੀਂ ਕੀਤੀ, ਆਪ ਹੀ ਸਕ੍ਰਿਪਟ ਬਣਾਈ, ਤੇ ਉਸ ਟਾਈਮ ਦੇ ਹਿਸਾਬ ਨਾਲ ਇਹ ਕਾਫੀ ਲੋਕਾਂ ਨੇ ਪਸੰਦ ਕੀਤੀ।
ਹੂੰ
ਕੈਸਟ ਯੁੱਗ ਸੀ ਉਦੋਂ, ਅੱਜ ਤੋਂ ਚੌਵੀ ਸਾਲ ਪੁਰਾਣੀ ਗੱਲ ਹੈ ਜੀ ਇਹ, ਦੋ ਹਜ਼ਾਰ ਸਨ 'ਚ ਟੇਪ ਆਈ ਸੀਗੀ।
ਹੂੰ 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 ਹੂੰ
ਇੱਦਾਂ ਇਸ ਦੀ ਸ਼ੁਰੂਆਤ ਹੋਈ। ਫਿਰ ਉਸ ਤੋਂ ਬਾਅਦ ਚਲੋ ਸੋ ਚੱਲ ਸਟੇਜਾਂ ਦੇ ਉੱਤੇ ਕੰਮ ਕਰਨ ਲੱਗ ਪਏ, ਤੇ ਸਟੇਜ ਕੰਪੇਅਰਿੰਗ ਬੜੇ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਮੈਨੂੰ ਟਾਈਮ ਮਿਲਣ ਲੱਗ ਪਿਆ ਸਟੇਜਾਂ ਤੇ ਜਾਣ ਦਾ। ਅੱਛੇ ਅੱਛੇ ਆਰਟਿਸਟ ਜੱਸੀ ਜਸਪਾਲ ਭਾਜੀ ਵਰਗੇ, ਉਹਨਾਂ ਨਾਲ ਮੇਰੀ ਸ਼ੁਰੂਆਤ ਹੋਈ ਇਸ ਲਾਈਨ ਦੀ।
ਹੂੰ
ਹੋਰ ਜਿੰਨੇ ਵੀ ਪੰਜਾਬ ਦੇ, ਮੇਰੇ ਖਿਆਲ ਕੋਈ ਇਹੋ ਜਿਹਾ ਆਰਟਿਸਟ ਹੈ ਨਹੀਂ ਜਿਹਨੂੰ ਮੈਂ ਸਟੇਜ ਤੇ ਪੇਸ਼ ਨਾ ਕੀਤਾ ਮੇਲਿਆਂ ਦੇ ਉੱਤੇ।
ਬਈ, ਅਸਲ ਜ਼ਿੰਦਗੀ ਦੇ ਵਿੱਚ ਹੀ ਇੰਨੇ ਮਜ਼ਾਕੀ, ਇੰਨੇ ਕਾਮਿਕ ਹੈਗੇ ਹੋ ਕਿ ਅਸਲ ਜ਼ਿੰਦਗੀ ਨੇ ਥੋੜਾ ਜਿਹਾ ਉਲਝਾ ਰੱਖਿਆ?
ਨਹੀਂ ਜੀ, ਮੈਂ ਉਲਝਦਾ ਨਹੀਂ।
ਹਾਂ
ਮੈਨੂੰ ਅਕਸਰ ਫੋਨ ਕਰਕੇ ਪੁੱਛ ਲੈਂਦੇ ਨੇ ਬਿਜੀ ਤਾਂ ਨਹੀਂ ਹੈਗੇ?
ਹਾਂ।
ਮੈਂ ਕਿਹਾ ਵੀ ਬਿਜੀ ਤਾਂ ਹੁਣ ਹੋਇਆ ਯਾਰ, ਜਦੋਂ ਗੱਲਾਂ ਕਰਨ ਲੱਗੇ ਆਪਾਂ, ਪਹਿਲਾਂ ਤਾਂ ਵਿਹਲਾ ਬੈਠਾ ਸੀਗਾ ਮੈਂ। ਸੋ ਬਹੁਤ ਦੇਖੋ ਰੁਝੇਵੇਂ ਪਰ ਸਭ ਦੀ ਜ਼ਿੰਦਗੀ ਹੈ ਸਿਮਰਨ ਜੀ, ਪਰ ਗੱਲ ਆਪਣੇ ਆਪ ਤੇ ਵੀ ਬਹੁਤ ਸਾਰੀ ਗੱਲ ਡਿਪੈਂਡ ਕਰਦੀ ਹੈ। ਬਹੁਤ ਸਾਰੇ ਘਰੇਲੂ ਜਿਹੜੇ ਮੇਰੇ ਥੋੜੇ ਮੋਟੇ ਨੋਕ ਝੋਕ ਨੇ, ਉਹ ਹਾਸਿਆਂ 'ਚ ਟਾਲ ਦਿੰਦਾ ਮੈਂ। ਘਰ ਦੇ ਵਿੱਚ ਕਿਤੇ ਨਾ ਕਿਤੇ ਮਾੜੀ ਮੋਟੀ ਕਿਤੇ ਹੁੰਦੀ ਹੈ ਤੁਹਾਡੀ ਉਨੀ ਇੱਕੀ, ਤੇ ਉਹ 'ਚ ਲਾਫਟਰ ਬਣ ਜਾਂਦਾ ਉਸ ਗੱਲ ਦਾ।
ਫਿਰ ਇਹਦੇ ਨਾਲ ਵਾਈਫ ਨਹੀਂ ਰੁੱਸਦੀ ਹੋਣੀ ਹਨਾ ਵੀ ਮਨਾ ਲਿਆ ਹੁਣ ਤੈਨੇ ਜੋਕ ਮਾਰ ਕੇ?
ਦੇਖੋ, ਮੈਂ ਘਰ ਤੋਂ ਮੇਰੀ ਕਾਮੇਡੀ ਦੀ ਸ਼ੁਰੂਆਤ ਹੁੰਦੀ ਹੈ ਜ਼ਿਆਦਾਤਰ। ਰੋਜ਼ ਮੇਰਾ ਬੇਟਾ, ਉਹਦੀ ਕੋਈ ਨਾ ਕੋਈ ਆਦਤ ਹੈ ਮੰਗ ਕਰਨ ਦੀ।
ਹੂੰ
ਜਦੋਂ ਵੀ ਮੈਂ ਆਂਦਾ ਸਕੂਲ 'ਚ, ਮੈਂ ਲੈਕਚਰਰ ਹਾਂ ਗੌਰਮੈਂਟ ਸਕੂਲ 'ਚ, ਕਿ ਡੈਡੀ ਮੈਨੂੰ ਵੀਹ ਰੁਪਏ ਦੇ।
ਹਾਂਜੀ ਹਾਂਜੀ।
ਇੱਕ ਦਿਨ ਕਹਿੰਦਾ, ਮੈਂ ਵੀ ਕੀ ਕਰਨਾ, ਗਰਮੀਆਂ ਦੇ ਦਿਨ ਸੀ, ਕਹਿੰਦਾ ਮੈਂ ਨਾ ਕੁਲਫੀ ਖਾਣੀ ਹੈ।
ਹੂੰ।
ਮੈਂ ਕਿਹਾ ਵੀ ਚੱਕ ਯਾਰ ਵੀਹ ਰੁਪਏ, ਕਿਹੜੀ ਗੱਲ ਹੈ। ਥੋੜੀ ਦੇਰ ਬਾਅਦ ਆਇਆ, ਕਹਿੰਦਾ ਡੈਡੀ ਮੈਨੂੰ ਤੂੰ ਪੰਜਾਹ ਰੁਪਏ ਦੇ। ਮੈਂ ਵੀ ਹੁਣ ਕੀ ਹੋਇਆ? ਕਹਿੰਦਾ ਮੈਂ ਦੋਸਤਾਂ ਨੂੰ ਕੁਲਫੀਆਂ ਦੇਣੀਆਂ ਨੇ। ਮੈਂ ਚੱਕ ਯਾਰ, ਤੂੰ ਕਾਮੇਡੀ ਕਲਾਕਾਰ ਦਾ ਮੁੰਡਾ। ਪੰਜ ਮਿੰਟ ਬਾਅਦ ਫੇਰ ਕਹਿੰਦਾ ਡੈਡੀ ਮੈਨੂੰ ਸੌ ਰੁਪਈਆ ਦੇ। ਮੈਂ ਕਿਹਾ ਵੀ ਹੁਣ ਕੀ ਹੋ ਗਿਆ? ਕਹਿੰਦਾ ਆਈਸਕ੍ਰੀਮ ਦਾ ਵੱਡਾ ਕੱਪ ਖਾਣਾ। ਮੈਂ ਸੌ ਰੁਪਈਆ ਵੀ ਦੇਤਾ। ਫੇਰ ਆ ਗਿਆ ਵੀਹ ਮਿੰਟ, ਕਹਿੰਦਾ ਡੈਡੀ ਰੁਪਈਆ ਦੋ ਸੌ ਕੱਢ। ਮੈਂ ਗੱਲ ਸੁਣ ਲਾ, ਵਧੀ ਜਾਨਾ ਬੱਬਲ ਗਮ ਵਾਂਗੂ ਅੱਗੇ, ਕੋਈ ਦੋ ਸੌ ਨਹੀਂ ਮਿਲਣਾ ਤੈਨੂੰ। ਕਹਿੰਦਾ ਡੈਡੀ ਜ਼ਿਆਦਾ ਰੁਪਈਆ ਦੋ ਸੌ ਦੇ ਦੇ, ਨਹੀਂ ਮੰਮੀ ਦੀ ਗੱਲ ਸਾਰੇ ਮਹੱਲੇ 'ਚ ਦੱਸ ਕੇ ਆਉਂਗਾ। ਮੈਂ ਕਿਹਾ ਵੀ ਕਿਹੜੀ ਗੱਲ? ਕਹਿੰਦਾ ਦੋ ਸੌ ਰੁਪਈਆ ਕੱਢ। ਮੈਂ ਦੋ ਸੌ ਰੁਪਈਏ ਦਾ ਨੋਟ ਫੜਾ। ਮੈਂ ਗੱਲ ਕੀ ਹੈ? ਕਹਿੰਦਾ ਡੈਡੀ ਮੰਮੀ ਨਾ ਕੱਲ। ਮੈਂ ਕੀ ਹੋਇਆ ਕੱਲ? ਕਹਿੰਦਾ ਪੰਜ ਸੌ ਰੁਪਈਆ ਕੱਢ ਤਾਂ ਗੱਲ।
ਮੈਂ ਕਿਹਾ ਫਿੱਟੇ ਮੂੰਹ ਤੇਰੇ। ਮੈਂ ਪੰਜ ਸੌ ਫੜਾ, ਮੈਂ ਗੱਲ ਕੀ ਹੋਈ? ਕਹਿੰਦਾ ਡੈਡੀ ਮੰਮੀ ਕੱਲ ਦੋਧੀ ਨਾਲ। ਮੈਂ ਕਿਹਾ ਹੈ ਕੀ ਹੋਇਆ ਦੋਧੀ ਨੂੰ? ਕਹਿੰਦਾ ਪੰਜ ਸੌ ਦਾ ਇੱਕ ਨੋਟ ਹੋਰ ਕੱਢ। ਮੈਂ ਹੋਰ ਫੜਾ ਇੱਕ ਨੋਟ। ਮੈਂ ਕਿਹਾ ਹਾਂ ਦੱਸ ਗੱਲ। ਕਹਿੰਦਾ ਦੋਧੀ ਨਾਲ ਨਾ ਕੱਲ ਮੰਮੀ ਦੁੱਧ ਦਾ ਹਿਸਾਬ ਕਿਤਾਬ ਕਰਦੀ ਸੀ।
ਸੋ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਆਮ ਜ਼ਿੰਦਗੀ 'ਚੋਂ ਚੁਟਕਲੇ ਨਿਕਲਦੇ ਨੇ।
ਬਿਲਕੁਲ ਜੀ, ਉਹ ਆਪ ਵਿਰਾਜ ਸਿੰਘ ਹੈ ਮੇਰੇ ਬੇਟੇ ਦਾ ਨਾਂ, ਅੱਛਾ ਆਰਟਿਸਟ ਆ ਉਹ, ਛੋਟੀ ਉਮਰ ਦਾ। ਹਾਂਜੀ।
ਫਿਰ ਉਹਨੂੰ ਫਿਰ ਤੁਹਾਡੇ ਤੋਂ ਗੁੜਤੀ ਮਿਲੀ ਹੈ, ਹਨਾ?
ਦੇਖੋ ਜੀ, ਇਹ ਤਾਂ ਕੁਦਰਤ ਦਾ ਇੱਕ ਨਿਯਮ ਹੈ, ਬੱਚਿਆਂ 'ਚ ਗੁਣ ਤਾਂ ਉਸ ਗੱਲ ਦਾ ਜਾਂਦਾ ਹੈ ਹਮੇਸ਼ਾ, ਤੇ ਕੋਸ਼ਿਸ਼ ਰਹੂਗੀ ਕਿ ਉਹ ਆਰਟਿਸਟ ਬਣੇ, ਮੇਰੀ ਤਾਂ ਇਹ ਹੈ ਦਿਲੋਂ ਤਮੰਨਾ।
ਹੁੰਦਾ। ਹੂੰ ਹੂੰ ਹੂੰ। ਬਈ ਜਿਵੇਂ ਤੁਸੀਂ ਆਖਿਆ ਤੁਹਾਡੇ ਨਾਲ ਤਿੰਨ ਕੈਸਟਾਂ ਦੇ ਵਿੱਚ ਅ, ਵੱਖ-ਵੱਖ ਕਲਾਕਾਰਾਂ ਨੇ ਕੰਮ ਕੀਤਾ, ਅੱਜ ਉਹ ਉਹਨਾਂ ਨੂੰ ਵੇਖ ਕੇ ਤੁਹਾਨੂੰ ਕੀ ਮਹਿਸੂਸ ਹੁੰਦਾ ਹੈ, ਜਾਂ ਮਤਲਬ ਉਹ ਉਹ ਕਿੱਥੇ ਨੇ, ਤੁਸੀਂ ਕਿੱਥੇ ਹੋ, ਕਾਮੇਡੀ ਕਿੱਥੇ ਨੂੰ ਜਾ ਰਹੀ ਹੈ, ਮਤਲਬ ਮੇਰੇ ਕਹਿਣ ਦਾ ਭਾਵ ਇਹ ਹੈ।
ਹਾਂਜੀ। ਦੇਖੋ, ਫਿਲਹਾਲ ਤਾਂ ਘਰੇ ਨੇ ਸਾਰੇ ਇਸ ਵੇਲੇ ਜੀ। ਇਹ ਮੇਰੀ ਦੂਜੀ ਟੇਪ ਸੀਗੀ ਜੀ, ਇਹ ਮੌਜਾਂ ਕਰਦੇ ਆ ਭੁੱਖੇ ਮਰਦੇ ਆ, ਸਟਾਰਟ 'ਚ ਦੀ ਮੌਜਾਂ ਕਰਦੇ ਆ ਭੁੱਖੇ ਮਰਦੇ ਆ, ਸਿਰੋਂ ਪੈਰੋਂ ਨੰਗੇ ਆ, ਲੋਕਾਂ ਨਾਲੋਂ ਚੰਗੇ ਆ, ਪੀਪੇ 'ਚ ਆਟਾ ਨਹੀਂ, ਰੋਟੀਆਂ ਦਾ ਘਾਟਾ ਨਹੀਂ, ਮਿੰਟ ਦੀ ਬੇਲ ਨਹੀਂ, ਧੇਲੇ ਦੀ ਸੇਲ ਨਹੀਂ, ਜੇਬ 'ਚ ਪੰਜੀ ਨਹੀਂ, ਕਿਸੇ ਗੱਲੋਂ ਤੰਗੀ ਨਹੀਂ, ਤਾਂ ਕੀ ਹੋਇਆ ਜੇ ਘਰੋਂ ਬਾਹਰ ਆ, ਫੇਰ ਵੀ ਯਾਰਾਂ ਦੇ ਯਾਰਾਂ।
ਹਾਂ।
ਸੋ ਬੜੀ ਸਾਫ਼ ਸੁਥਰੀ ਕਮੇਡੀ ਸੀ ਇਸ 'ਚ। ਇਸ 'ਚ ਮੈਡਮ ਸੱਬੂ ਦਿਓਲ ਕੈਨੇਡਾ 'ਚ ਉਹ ਰਹਿੰਦੇ ਅੱਜ ਕੱਲ੍ਹ, ਬੜੇ ਟੌਪ ਕਲਾਕਾਰ ਸੀ, ਵੱਡੇ ਕਲਾਕਾਰਾਂ ਦੇ ਨਾਲ, ਮਾਨ ਸਾਹਿਬ ਵਰਗਿਆਂ ਨਾਲ, ਗੁਰਚੇਤ ਭਾਜੀ ਵਰਗਿਆਂ ਨਾਲ ਇਹਨਾਂ ਨੇ ਫਿਲਮਾਂ 'ਚ ਕੰਮ ਕੀਤਾ।
ਹੂੰ ਹਾਂ ਹਾਂ।
ਉਹ ਦੂਸਰੀ ਟੇਪ ਦੇ ਕਲਾਕਾਰ ਸੀ, ਅੱਜ ਕੱਲ੍ਹ ਉਹ ਬਾਹਰਲੇ ਦੇਸ਼ 'ਚ ਕੰਮ ਕਰਦੇ ਆ।
ਅੱਛਾ।
ਤੇ ਇਹ ਤੀਜੀ ਸੀ ਨੰਜਾ ਟਾਪ ਗੇਅਰ, ਇਹਦੇ ਵਿੱਚ ਵੀ ਥੀਏਟਰ ਦੇ ਕਲਾਕਾਰ ਸੀ ਜੀ madam doctor Sukhjit Sukhi, M A theatre ਤੇ ਪੀ ਐਚ ਡੀ ਪਾਸ।
ਹਾਂ ਜੀ। ਹੂੰ ਜੀ।
ਯਾਨੀ ਮੈਨੂੰ ਇਸ ਸੁਭਾਗ ਪੈਦਾ ਇਹ ਹੋਇਆ ਕਿ ਤਿੰਨੇ ਕੈਸਟਾਂ ਦੇ ਕਲਾਕਾਰ ਸੀ ਜਿਹੜੇ ਥੀਏਟਰ ਦੇ ਮੰਜੇ ਹੋਏ ਕਲਾਕਾਰ ਸੀ, ਉਹਨਾਂ ਨੇ ਮੇਰੇ ਨਾਲ ਸਾਥ ਦਿੱਤਾ।
ਹੂੰ।
ਮੈਂ ਭਾਗਾਂ ਵਾਲਾ ਸਮਝਦਾ ਇਸ ਗੱਲ ਨੂੰ।
ਬਈ ਜਿਵੇਂ ਤੁਸੀਂ ਆਖਿਆ ਸਾਫ਼ ਸੁਥਰੀ ਕਾਮੇਡੀ ਸੀ, ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ ਸਾਫ਼ ਸੁਥਰੀ ਤਾਂ ਰਹਿ ਨਹੀਂ ਗਈ ਹਨਾ, ਲੋਕ ਕੁਝ ਵੀ ਪਾਈ ਜਾਂਦੇ ਫੇਮਸ ਹੋਣ ਕਰਕੇ ਹਨਾ, ਉਹ ਕਾਮੇਡੀ ਤਾਂ ਨਹੀਂ ਹੁੰਦੀ ਵੈਸੇ।
ਸਿਮਰਨ ਦੇਖੋ ਰਜੇ, ਪਸੰਦ ਆਪੋ ਆਪਣੀ ਹੁੰਦੀ ਹੈ, ਪਰ ਮੈਨੂੰ ਕਈ ਵਾਰੀ ਉਹ ਦੇਖ ਕੇ ਹਾਸਾ ਨਹੀਂ ਆਉਂਦਾ, ਗੁੱਸਾ ਚੜ੍ਹਦਾ ਉਹਨਾਂ ਬੰਦਿਆਂ ਤੇ ਇਹੋ ਜਿਹੇ, ਯਾਨੀ ਬਹੁਤ ਜ਼ਿਆਦਾ ਗੰਦ ਪੈ ਚੁੱਕਿਆ ਕਾਮੇਡੀ ਦੇ ਨਾਂ ਦੇ ਉੱਤੇ।
ਹਾਂ।
ਵੀ ਕਾਮੇਡੀ ਇੱਕ ਬੜਾ ਪੰਜਾਬੀ ਸਾਹਿਤ ਦਾ ਬਹੁਤ ਮਕਬੂਲ ਵੰਨਗੀ ਹੈ, ਜਿਹੜਾ ਹਾਸਾ ਹੈ, ਚੁਟਕਲਾ ਹੈ।
ਹੂੰ। ਹਾਂ।
ਛੋਟੀ ਗੱਲ ਤੋਂ ਲੈ ਕੇ ਵੱਡੇ ਚੁਟਕਲੇ ਤੱਕ ਦੀ ਗੱਲ ਜੇ ਆਪਾਂ ਕਰੀਏ, ਇੱਕੋ ਵਾਰੀ 'ਚ ਯਾਦ ਹੋ ਜਾਂਦਾ ਬੱਚਿਆਂ ਨੂੰ, ਬੁੱਢਿਆਂ ਨੂੰ, ਬਜ਼ੁਰਗਾਂ ਨੂੰ, ਕਿਸੇ ਵੀ ਲੈਵਲ ਦੇ ਤੁਸੀਂ ਆਪਾਂ ਗੱਲ ਕਰੀਏ।
ਹੂੰ ਹੂੰ
ਸੋ ਹੁਣ ਦਾ ਜਿਹੜਾ ਹਾਸਾ ਹੈ ਉਹ ਇੱਕ ਮਜ਼ਾਕ ਆਪਣੇ ਆਪ ਨੂੰ ਕਰਨਾ, ਕਿਸੇ ਨੂੰ ਕਰਨਾ, ਇਹ ਨਹੀਂ ਪਤਾ ਲੱਗਦਾ ਆਪਾਂ ਸੁਣ ਰਹੇ ਹਾਂ ਗੱਲ ਅੱਗੇ ਕਿ ਇਹੋ ਜਿਹੀ ਭੈੜੀ ਗੱਲ ਆ ਜੇ ਕਿ ਸਾਨੂੰ ਬੰਦ ਕਰਨਾ ਹੀ ਔਖਾ ਹੋ ਜੇ ਮੋਬਾਈਲ ਫੋਨ।
ਹੂੰ ਹੂੰ
ਇੰਨਾ ਜ਼ਿਆਦਾ ਗੰਦ ਪੈ ਚੁੱਕਿਆ, ਬੜੇ ਲੋਕਾਂ ਨੇ ਆਪਣੇ ਚੈਨਲ ਜੇ ਬਣਾਏ ਆ, ਕਮੇਡੀ ਕਲਾਕਾਰਾਂ ਦੇ ਨਾਂ ਦੇ ਉੱਤੇ ਬੈਨਰ ਬਣਾਏ ਹੋਏ ਨੇ, ਪਰ ਊਟ ਪਟਾਂਗ ਘਟੀਆ ਲੈਵਲ ਤੇ ਘਟੀਆ ਦਰਜੇ ਦੀਆਂ ਉਹ ਗੱਲਾਂ ਜਿਹੜੀਆਂ ਦਰਸਾਉਂਦੀਆਂ ਨੇ ਕਿ ਮਾਨਸਿਕ ਰੋਗੀ ਆ ਕਲਾਕਾਰ ਇਹੋ ਜਿਹੇ ਸਾਰੇ।
ਹੂੰ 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 ਹੂੰ।
ਬਹੁਤ ਵੱਡੇ ਵੱਡੇ ਫਨਕਾਰ ਹੋਏ ਆਪਣੇ। ਦੇਖੋ, ਦੂਹਰੇ ਅਰਥ ਦੀ ਕਮੇਡੀ ਮਿੱਤਲ ਸਾਹਿਬ ਨੇ ਵੀ ਕੀਤੀ ਹੈ, ਮੇਹਰ ਮਿੱਤਲ ਜੀ ਨੇ, ਪਰ ਉਹ ਮਕਬੂਲ ਹੋਈ ਹੈ, ਪਰ ਇੱਕ ਲੈਵਲ ਤੇ ਲਹਿਜਾ ਸੀ ਉਹਦੇ ਗੱਲ ਕਹਿਣ ਦਾ।
ਜੀ ਜੀ ਜੀ।
ਕੇ ਦੀਪ ਸਾਹਿਬ ਨੇ ਜਿੱਥੋਂ ਕਮੇਡੀ ਦਾ ਓਰੀਜਨ ਹੋਇਆ, ਉਹਨਾਂ ਦਾ ਸਟਾਈਲ ਵੀ ਇਸ ਤਰ੍ਹਾਂ ਦਾ ਸੀ, ਪਰ ਇਹ ਨਹੀਂ ਸੀ ਜੋ ਅੱਜ ਦਾ ਯੁੱਗ ਹੈ ਜਿਹੜਾ ਅੱਜ ਗੱਲਾਂ ਤਾਂ ਹੈ ਨਹੀਂ ਉਹਨਾਂ ਲੋਕਾਂ ਕੋਲ, ਗਾਲਾਂ ਹੋਰ ਇਸ ਤਰ੍ਹਾਂ ਦਾ ਘਟੀਆ ਗੱਲਾਂ, ਨੰਗੇਜ ਬੋਲਣਾ ਬਹੁਤ ਮਾੜਾ ਜਾਣੀ ਰੁਝਾਨ ਚੱਲ ਰਿਹਾ ਜਿਹੜਾ ਖਤਰਨਾਕ ਹੈ।
ਹੂੰ ਹੂੰ ਹੂੰ। ਹਾਂ। ਹੂੰ ਹੂੰ ਹੂੰ
ਕਾਮੇਡੀ ਨੂੰ ਖਤਮ ਤਾਂ ਨਹੀਂ ਕਰ ਸਕਦਾ, ਪਰ ਜਾਣੀ ਧੁੰਦਲਾ ਕਰ ਰਿਹਾ।
ਧੁੰਦਲਾ ਕਰ ਰਿਹਾ।
ਪੈਸਟੀਸਾਈਡ ਹੈ ਇੱਕ ਕਾਮੇਡੀ ਦਾ, ਇਹ ਸਪਰੇਅ ਹੈ, ਮਾੜਾ ਜ਼ਹਿਰੀਲਾ ਸਪਰੇਅ ਹੈ।
ਹੂੰ
ਹੂੰ
ਜਿਵੇਂ ਬਾਈ ਤੁਸੀਂ ਆਖਿਆ ਹਨਾ, ਮਾੜਾ ਜ਼ਹਿਰੀਲਾ ਸਪਰੇਅ ਹੋ ਗਿਆ। ਇੱਕ ਭੋਟੂ ਸ਼ਾਹ ਦਾ ਵੇਲਾ ਹੁੰਦਾ ਸੀ, ਇੱਕ ਅਤਰੋ ਚਤਰੋ ਦਾ ਵੇਲਾ ਹੁੰਦਾ ਸੀ, ਉਹ ਵੇਲਿਆਂ ਦੀ ਕਾਮੇਡੀ ਤਾਂ ਰਹੀ ਨਹੀਂ ਹੁਣ ਹਨਾ, ਵੀ ਤੁਸੀਂ ਵੀ ਜਿੱਦਾਂ ਹੁਣ ਲਿਖ ਰਹੇ ਹੋ।
ਉਹ ਦੇਖੋ ਜੀ, ਉਹ ਆਰਟਿਸਟ ਸੀ ਲੋਕ ਤਾਂ ਕਾਮੇਡੀ ਸੀ।
ਹੂੰ
ਹੁਣ ਕਲਾਕਾਰ ਨਹੀਂ ਨਾ ਹੈਗੇ ਜਿਹੜੇ ਹੈਗੇ ਨੇ ਬੰਦੇ, ਉਹ ਇੱਕ ਖੋਤੀ ਤੌਰ ਤੇ ਉੱਤੇ ਵੀ ਉਹਨਾਂ ਨੂੰ ਐਂ ਲੱਗਦਾ ਵੀ ਇਸ ਗੱਲ ਤੇ ਵਿਊ ਵਧ ਜਾਣਗੇ ਤੇ ਇਸ ਗੱਲ ਨੂੰ ਅਸੀਂ ਕਰਦੇ ਹਾਂ ਵੀ ਉਹ ਵਧਣਾ ਕੋਈ ਕਾਮੇਡੀ ਨਹੀਂ ਹੈਗੀ।
ਹੂੰ
ਗੱਲ ਤਾਂ ਇਹ ਹੈ, ਹੁਣ ਭੰਡ ਮਰਾਸੀ ਨੇ ਪਿੰਡਾਂ ਦੇ ਵਿੱਚ ਵਿਆਹਾਂ 'ਚ ਅਜੇ ਵੀ ਬਿਨਾਂ ਬੁਲਾਉਣ ਤੋਂ ਹੀ ਆਉਂਦੇ ਆ ਤੇ ਉਹ ਬੱਖੀਆਂ ਤੜਾ ਕੇ ਜਾਂਦੇ ਆ, ਕਿਉਂਕਿ ਕਲਾਕਾਰ ਨੇ, ਉਹ ਸਾਫ਼ ਸੁਥਰੀਆਂ ਗੱਲਾਂ ਕਰਕੇ ਜਾਂਦੇ ਆ।
ਹੂੰ ਹਾਂ ਹੂੰ ਹੂੰ
ਇਹਨਾਂ ਦੇ ਯੂਨੀਵਰਸਿਟੀਆਂ 'ਚ ਮੁਕਾਬਲੇ ਵੀ ਹੁੰਦੇ ਆ। ਉਹ ਕਿਹੜਾ ਵਿਚਾਰੇ ਚੈਨਲਾਂ ਤੇ ਆਉਂਦੇ ਆ ਜਾਂ ਉਹ ਕਹਿੰਦੇ ਕਿ ਸਾਡੇ ਵਿਊ ਵਧਣ ਜਾਂ ਕੋਈ ਹੋਰ ਲੋਕ ਪਾ ਦੇਣ ਉਹਨਾਂ ਨੂੰ ਚੈਨਲਾਂ ਤੇ, ਗੱਲ ਵੱਖਰੀ ਹੈ।
ਹੂੰ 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 ਹੂੰ
ਸੋ ਕਲਾ ਹੈ ਨਾ ਜਿਹੜੀ, ਇਹ ਕਲਾ ਕਿਸੇ ਦੀ ਮੁਥਾਜ ਨਹੀਂ ਹੈ, ਕਲਾ ਧੱਕੇ ਨਾਲ ਨਹੀਂ ਕੀਤੀ ਜਾ ਸਕਦੀ, ਖਾਸ ਕਰਕੇ ਕਾਮੇਡੀ ਦੀ। ਸੋ ਇਸ ਕਰਕੇ ਮੇਰੀ ਉਹਨਾਂ ਭੈਣ ਭਰਾਵਾਂ ਨੂੰ ਜਿਹੜੇ ਨਵੇਂ ਆ ਰਹੇ ਨੇ ਜਾਂ ਇਸ ਤਰ੍ਹਾਂ ਦਾ ਕੰਮ ਕਰਦੇ ਆ ਕਿ ਸਾਫ਼ ਸੁਥਰੀ ਕਾਮੇਡੀ ਹੈ ਜਿਹੜੀ, ਲੋਕ ਚੰਗੀਆਂ ਚੀਜ਼ਾਂ ਸੁਣਦੇ ਆ।
ਹੂੰ ਹੂੰ
ਇਹ ਨਹੀਂ ਗੱਲ ਹੈਗੀ।
ਹੂੰ
ਕਦੀ ਤੁਸੀਂ ਸੋਨੇ ਦੀ ਦੁਕਾਨ ਤੇ ਸਿਮਰਨ ਜੀ ਭੀੜ ਲੱਗੀ ਵੇਖੀ ਹੈ? ਨਹੀਂ।
ਨਾ ਨਾ।
ਕਦੀ ਤੁਸੀਂ ਬਦਾਮ ਜਿਵੇਂ ਮੂੰਗਫਲੀਆਂ ਵਿਕਦੀਆਂ ਨੇ ਸੜਕਾਂ ਦੇ ਕਿਨਾਰੇ ਢੇਰ ਲੱਗ ਕੇ ਵਿਕਦੇ ਵੇਖੇ ਆ?
ਨਹੀਂ ਜੀ।
ਸੋ ਜਿਹੜੀ ਚੰਗੀ ਚੀਜ਼ ਆ ਉਹਦੀ ਕੀਮਤ ਹਮੇਸ਼ਾ ਰਹਿਣੀ ਹੈ, ਐਂਡ ਤੱਕ ਰਹੂਗੀ।
ਰਹਿਣੀ।
ਹਾਂ, ਉਹ ਚੀਜ਼ ਨਹੀਂ ਭੁੱਲੀ ਜਾ ਸਕਦੀ।
ਬਾਈ ਤੁਸੀਂ ਕਦੇ ਫਿਲਮਾਂ 'ਚ ਜਾਣ ਬਾਰੇ ਨਹੀਂ ਸੋਚਿਆ?
ਫਿਲਮਾਂ 'ਚ ਗਿਆ ਮੈਂ ਕਈ ਵਾਰੀ, ਸਿਨੇਮੇ ਹਾਲ 'ਚ ਬਹੁਤ ਵਾਰੀ ਫਿਲਮਾਂ ਵੇਖ ਕੇ ਆਇਆ ਮੈਂ ਕਲਾਕਾਰੀ ਦੇ ਜ਼ਰੀਏ।
ਹੂੰ <laughs> ਨਹੀਂ ਵੀ ਜਿੱਦਾਂ ਤੁਸੀਂ ਇਹ ਨਹੀਂ ਸੋਚਿਆ ਕਿ ਮੈਂ ਲਿਖ ਲੈਣਾ ਕਾਮੇਡੀ ਬਹੁਤ ਵਧੀਆ, ਵੀ ਫਿਲਮਾਂ ਦੇ ਵਿੱਚ ਟਰਾਈ ਕਰਦੇ ਇੱਕ ਵਾਰ?
ਦੇਖੋ, ਲਿਖਣ ਵਾਸਤੇ ਮੈਨੂੰ ਸਿਮਰਨ ਜੀ ਬੜੀ ਵਾਰੀ ਆਇਆ, ਮੈਨੂੰ ਕਾਫੀ ਜਿਹੜੇ ਫਿਲਮ ਬਣਾਉਣ ਵਾਲੇ ਫਿਲਮ ਸਾਜ਼ ਨੇ ਉਹਨਾਂ ਦੇ ਮੈਨੂੰ ਆਏ। ਮੇਰੇ ਕੋਲ ਸਮਾਂ ਮੇਰਾ ਇਸ ਤਰ੍ਹਾਂ ਦਾ ਰਿਹਾ, ਟੀਚਿੰਗ ਲਾਈਨ 'ਚ ਹੈ, ਇਹ ਮੈਂ ਨਹੀਂ ਸੀ ਛੱਡਣਾ ਚਾਹੁੰਦਾ ਕਿਉਂਕਿ ਮੈਂ ਬਣਿਆ ਹੀ ਇਸ ਵਾਸਤੇ ਸੀ।
ਹੂੰ
ਜ਼ਿਆਦਾਤਰ ਤਾਂ ਪੜ੍ਹਾਈ ਕੀਤੀ, ਬਹੁਤ ਜ਼ਿਆਦਾ ਸਟਰਗਲ ਦੇ ਨਾਲ ਇਸ ਲੈਵਲ 'ਤੇ ਆਏ ਅਤੇ ਪਰਮਾਤਮਾ ਦੀ ਏਡੀ ਕਿਰਪਾ ਹੈ ਕਿ ਮੈਨੂੰ ਸਟੇਟ ਅਵਾਰਡ ਮਿਲਿਆ ਇਸ ਖੇਤਰ ਦੇ ਵਿੱਚ, ਜਿਹੜਾ ਦੁਨੀਆ ਦਾ, ਪੰਜਾਬ ਦਾ ਅਧਿਆਪਕਾਂ ਦੇ ਖੇਤਰ ਦਾ ਸਭ ਤੋਂ ਵੱਡਾ ਅਵਾਰਡ ਹੈ, ਪੰਜਾਬ ਦਾ ਬੈਸਟ ਟੀਚਰ ਹੋਣ ਦਾ।
ਹੂੰ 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 ਜੀ ਜੀ। ਹੂੰ ਹਾਂਜੀ।
ਸੋ ਮੇਰਾ ਬੱਚਿਆਂ ਦੇ ਨਾਲ ਬਹੁਤ ਜ਼ਿਆਦਾ ਲਗਾਓ ਆ, ਮੈਂ ਉਹ ਲਾਈਨ ਨੂੰ ਛੱਡਣਾ ਨਹੀਂ ਸੀ ਚਾਹੁੰਦਾ।
ਹੂੰ
ਅਤੇ ਮੇਰੇ ਕਾਫੀ ਅੱਛੇ ਦੋਸਤ ਨੇ ਕਰਮਜੀਤ ਅਨਮੋਲ, ਫਿਲਮਾਂ ਦੇ ਇਸ ਵੇਲੇ ਬੇਤਾਜ ਬਾਦਸ਼ਾਹ ਨੇ।
ਹੂੰ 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 ਹਾਂਜੀ ਹਾਂਜੀ।
ਹਾਂ, ਇੱਕ ਦੋ ਵਾਰੀ ਉਹਨਾਂ ਨੇ ਵੀ ਜ਼ਿਕਰ ਕੀਤਾ ਵੀ ਨੰਜਾ ਜੀ ਤੁਹਾਨੂੰ ਆਉਣਾ ਚਾਹੀਦਾ, ਤੁਹਾਡੇ ਕੋਲ ਟੈਲੈਂਟ ਹੈ ਬਹੁਤ ਜ਼ਿਆਦਾ ਲੈਵਲ ਦਾ।
ਜੀ।
ਬਸ ਮੇਰਾ ਰੁਝਾਨ ਥੋੜ੍ਹਾ ਜਿਹਾ ਇਸ ਪਾਸੇ ਨੂੰ ਹੋਣ ਕਰਕੇ ਮੈਂ ਅਜੇ ਤੱਕ ਕੋਈ ਇੱਦਾਂ ਦੀ ਅਪਰੋਚ ਨਹੀਂ ਕੀਤੀ ਜਾਂ ਕਿਸੇ 'ਚ ਜਾਣ ਦੀ।
ਹੂੰ
ਗੁਰਚੇਤ ਚਿੱਤਰਕਾਰ ਜੀ ਹੋਰਾਂ ਨੇ ਵੀ ਮੈਨੂੰ ਕਈ ਵਾਰੀ ਕਿਹਾ, ਹਰਭਜਨ ਮਾਨ ਜੀ ਮੇਰੇ ਕੋਲ ਆਪ ਘਰੇ ਇੱਕ ਵਾਰੀ ਆਪਦੇ ਕੋਈ ਨਿੱਜੀ ਮਾਮਲੇ 'ਚ ਆਏ ਸੀ, ਕੋਈ ਗੱਲ ਸੀ ਸਾਡੀ ਪ੍ਰਾਈਵੇਟ ਕੋਈ, ਅਤੇ ਉਹਨਾਂ ਨੂੰ ਵੀ ਮੈਂ ਇਸ ਬਾਰੇ ਦੱਸਿਆ ਥੋੜ੍ਹਾ ਜਿਹਾ, ਕਹਿੰਦੇ ਵਧੀਆ ਗੱਲ ਹੈ ਯਾਰ, ਆਰਟਿਸਟ ਆਉਣਾ ਚਾਹੀਦਾ ਫਿਲਮਾਂ 'ਚ, ਕਰੋ ਨੰਜਾ ਜੀ ਜਿੰਨਾ ਕਰ ਸਕਦੇ ਹੋ।
ਜੀ। ਹੂੰ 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 ਹਾਂ ਹਾਂ ਹਾਂ
ਪਰ ਪਤਾ ਨਹੀਂ ਮੇਰਾ ਅਜੇ ਤੱਕ ਉਸ ਲਾਈਨ 'ਚ ਨਹੀਂ ਰੁਝਾਨ ਬਣ ਸਕਿਆ ਇਸ ਤਰ੍ਹਾਂ ਦਾ ਜਿੰਨੇ ਬਣ ਸਕਦਾ ਅਜੇ ਵੀ ਸੋਚਾਂਗੇ।
ਹੂੰ ਹੂੰ ਹੂੰ
ਟੈਲੀ ਫਿਲਮਾਂ ਛੋਟੀਆਂ ਛੋਟੀਆਂ ਮੈਂ ਕੀਤੀਆਂ, ਪਸੰਦ ਕੀਤੀਆਂ ਲੋਕਾਂ ਨੇ, ਦੋ ਤਿੰਨ ਲਿਖੀਆਂ ਵੀ ਹੋਈਆਂ ਨੇ।
ਹੂੰ
ਪੁਆਧ ਦੀ ਬੋਲੀ ਹੈ ਇੱਕ ਪੰਜਾਬ ਦੀ, ਉਹਦੇ ਵਿੱਚ ਸਿਮਰਨ ਜੀ ਮੈਂ ਲਿਖੀਆਂ ਨੇ ਦੋ ਫਿਲਮਾਂ, ਕਰਾਂਗੇ ਆਉਣ ਵਾਲੇ ਟਾਈਮ 'ਚ, ਛੋਟੀਆਂ ਫਿਲਮਾਂ ਨੇ ਉਹ।
ਹੂੰ ਜੀ। ਹੂੰ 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 ਹਾਂ।
ਸਕੂਲ ਕੇ ਗੈਲ ਗੈਲ, ਇੱਕ ਮਾਰੇ ਗਾਉਂ ਕਾ ਸਰਪੰਚ, ਇਹ ਟਾਈਟਲ ਨੇ ਇਹਦੇ।
<laughs>
ਮੈਨੂੰ ਪੁਆਧੀ ਬੋਲੀ ਆਉਂਦੀ ਹੈ ਕਾਫੀ। ਹਾਂਜੀ।
ਅੱਛਾ ਅੱਛਾ।
ਹੂੰ
ਬਾਈ ਤੁਸੀਂ ਬੁੱਕ ਵੀ ਲਿਖੀ ਹੈ ਕਾਮੇਡੀ ਤੇ ਹਨਾ?
ਕਾਮੇਡੀ ਦੇਖੋ ਜੀ, ਆ ਹਾਸੇ ਦੀ ਗਰੰਟੀ ਕਿਤਾਬ ਹੈ।
ਅੱਛਾ।
ਇਹ ਲਿਖੀ ਹੈ, ਇਹ ਬਹੁਤ ਅਰਸੇ ਬਾਅਦ ਇੱਕੋ ਹੀ ਬੁੱਕ ਹੈ ਜਿਹੜੀ ਆ ਸਕੀ ਹੈ।
ਹੂੰ
ਪੰਜਾਬ ਦੇ ਸਿੱਖਿਆ ਮੰਤਰੀ ਸਾਹਿਬ ਉਸ ਵੇਲੇ ਦੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਰਿਲੀਜ਼ ਕੀਤੀ ਸੀ। ਇੱਕ ਮੈਂ ਨਾਟਕਾਂ ਦੀ ਜੱਜਮੈਂਟ ਤੇ ਗਿਆ ਸੀ, ਬੱਚਿਆਂ ਦੇ ਸੀ ਮੁਕਾਬਲੇ, ਉੱਥੇ ਬੜੀ ਉਹਨਾਂ ਨੇ ਐਪਰੀਸ਼ੀਏਟ ਕੀਤਾ ਇਸ ਚੀਜ਼ ਨੂੰ, ਕਿਉਂਕਿ ਕਿਤਾਬਾਂ ਪੜ੍ਹਨ ਦਾ ਰੁਝਾਨ ਬੱਚਿਆਂ ਦੇ ਦਿਨੋਂ ਦਿਨ ਘਟਦਾ ਜਾ ਰਿਹਾ ਤੇ ਘਟਦਾ ਤਾਂ ਜਾ ਰਿਹਾ ਕਿ ਕਿਤਾਬਾਂ ਪੜ੍ਹਨ ਵਾਲੀਆਂ ਆ ਹੀ ਨਹੀਂ ਰਹੀਆਂ ਬੱਚਿਆਂ ਦੇ ਲੈਵਲ ਦੀਆਂ।
ਹੂੰ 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 ਹੂੰ
ਹੁਣ ਇਹ ਕਿਤਾਬ ਹੈ, ਬੱਚੇ ਪੜ੍ਹਦੇ ਆ, ਬੜੇ ਖੁਸ਼ ਹੁੰਦੇ ਆ।
ਹੂੰ
ਇੱਕ ਹੋਰ ਮੇਰੀ ਤਿਆਰ ਕਿਤਾਬ ਹੈਗੀ ਆ ਪੰਜਾਬੀ ਚੁਟਕਲਿਆਂ ਦੇ ਉੱਤੇ, ਚੁਟਕਲਾ ਵੰਨਗੀ ਦੱਸਿਆ ਕਿ ਬੜੀ ਮਕਬੂਲ ਹੈ, ਬੱਚੇ ਪੜ੍ਹ ਕੇ ਖੁਸ਼ ਹੁੰਦੇ ਆ। ਹਰ ਬੰਦਾ ਆ ਹੀ ਨਹੀਂ ਰਿਹਾ ਜੀ, ਸਾਹਿਤ ਹੀ ਨਹੀਂ ਆ ਰਿਹਾ ਇਸ ਤਰ੍ਹਾਂ ਦਾ ਹਾਸਿਆਂ ਦੇ।
ਹੂੰ ਹੂੰ
ਪਹਿਲਾਂ ਅਖਬਾਰਾਂ 'ਚ ਚੁਟਕਲੇ ਮਾੜੇ ਮੋਟੇ ਆ ਜਾਂਦੇ, ਹੁਣ ਉਹ ਵੀ ਨਹੀਂ ਕਿਤੇ ਕੋਈ ਲਿਖਦਾ।
ਹਾਂ
ਸੋ ਗੱਲ ਇਹ ਕਿ ਬੱਚੇ ਪੜ੍ਹਨ ਕਿੱਥੋਂ?
ਬਈ ਚੁਟਕਲੇ ਦਿਮਾਗ 'ਚ ਆਉਂਦੇ ਕਿੱਥੋਂ ਨੇ ਲਿਖਣ ਵਾਲਿਆਂ ਦੇ? ਤੁਹਾਡੇ ਦਿਮਾਗ 'ਚ ਕਿੱਥੋਂ ਆਉਂਦੇ ਨੇ ਚੁਟਕਲੇ?
ਦੇਖੋ, ਚੁਟਕਲਾ ਤੇ ਬੋਲੀਆਂ ਤੇ ਲੋਕ ਗੱਲਾਂ ਨੇ, ਆਮ ਪਬਲਿਕ ਚੋਂ ਹੀ ਮਿਲਦੇ ਨੇ। ਸਕ੍ਰਿਪਟ ਲਿਖਣੀ ਹੈ ਜਿਹੜੀ, ਉਹ ਰਾਈਟਰ ਦਾ ਕੰਮ ਹੈ।
ਹੂੰ
ਜਿਵੇਂ ਆਪ ਮੈਂ ਲਿਖ ਲੈਣਾ ਬਹੁਤ, ਕਿਤਾਬ ਦੇ ਵਿੱਚ ਜਿਹੜੀਆਂ ਗੱਲਾਂ ਨੇ ਆਮ ਗੱਲਾਂ ਨੇ, ਜਿਵੇਂ ਆਪਾਂ ਅਖਬਾਰਾਂ 'ਚ ਰਿਸ਼ਤੇ ਪੜ੍ਹਦੇ ਹਾਂ, ਹੈ ਨਾ, ਵਰ ਦੀ ਲੋੜ, ਕੰਨਿਆ ਦੀ ਲੋੜ।
ਹੂੰ ਜੀ, ਹੂੰ ਹੂੰ
ਉਹ ਮੈਂ ਅਖਬਾਰ ਪੜ੍ਹੀ ਜਾ, ਮੇਰਾ ਉਹੀ ਦਿਮਾਗ 'ਚ ਹੈ ਵੀ ਇਹਨੂੰ ਹਾਸੇ 'ਚ ਬਦਲਿਆ ਜਾ ਸਕਦਾ।
ਹੂੰ
ਇਹਦੇ 'ਚ ਲਿਖਿਆ ਵੀ ਵਰ ਦੀ ਲੋੜ, ਕਹਿੰਦਾ ਕੁੜੀ ਦਾ ਨਾਂ ਬਿੱਲੋ ਤੇ ਭਾਰ ਪੂਰਾ ਸੌ ਕਿੱਲੋ, ਖਾਨਦਾਨੀ ਧੀ ਤੇ ਹਫ਼ਤੇ 'ਚ ਪੰਜ ਕਿੱਲੋ ਖਾਂਦੀ ਹੈ ਘੀ, ਕੁੜੀ ਪੂਰੀ ਜਵਾਨ ਹੈ, ਦੇਖਣ ਨੂੰ ਸੁਮੋ ਭਲਵਾਨ ਹੈ, ਗੱਲਾਂ ਦੀ ਤਾਂ ਮਿਸ਼ਰੀ ਘੋਲਦੀ ਹੈ, ਥੋੜਾ ਜਿਹਾ ਥੱਥਾ ਬੋਲਦੀ ਹੈ, ਬਾਕੀ ਸਭ ਗੱਲਾਂ ਠੀਕ ਹੈ, ਬਸ ਇੰਨਾ ਹੀ ਗੱਲਾਂ 'ਚ ਘਿਰਦੇ ਆ, ਮੁੰਡਾ ਜਿਹੋ ਜਿਹਾ ਮਰਜ਼ੀ ਹੋਵੇ ਅਸੀਂ ਵੀ ਗਲੋਂ ਲਾਹੁਣ ਨੂੰ ਫਿਰਦੇ ਆ। ਹੈ ਜੀ, ਹੈ ਜੀ।
ਬਹੁਤ ਸੋਹਣੀ ਸੀ ਬਾਈ।
ਇਸੇ ਤਰ੍ਹਾਂ ਕਹਿੰਦੇ ਵੀ ਕੁੜੀ ਦੀ ਉਮਰ ਪੈਂਤੀ ਸਾਲ, ਕੱਦ ਪੰਜ ਫੁੱਟ ਇੰਚ ਹੈ ਹੀ ਨਹੀਂ, ਛੋਟਾ ਕੱਦ ਹੋਣਾ ਹੈ ਜੀ।
ਹਾਂ
ਕੁੜੀ ਕੱਖ ਤੋਂ ਕੱਢਦੀ ਟੀਰ ਹੈ, ਹਾਥੀ ਵਰਗਾ ਸਰੀਰ ਹੈ ਤੇ ਰੋਜ਼ ਰੱਜ ਕੇ ਖਾਂਦੀ ਖੀਰ ਹੈ, ਸੱਤ ਉਹਦੇ ਵੀਰ ਹੈ, ਸਾਰੇ ਸ਼ਗਨ ਪਾਉਣ ਆਉਣਗੇ, ਜੇ ਕਹਿੰਦਾ ਮੁੰਡੇ ਨੇ ਜਵਾਬ ਦੇਤਾ ਉੱਥੇ ਹੀ ਖੀਰ ਖਵਾਉਣਗੇ।
ਹਾਂ ਹਾਂ
ਹੈ ਜੀ। ਐਵੇਂ ਮੁੰਡੇ ਬਾਰੇ ਲਿਖਿਆ ਇੱਕ, ਕਹਿੰਦਾ ਵੀ ਮੁੰਡੇ ਦਾ ਰੰਗ ਕਾਲਾ ਸ਼ਾਹ, ਚਿੱਟੇ ਦੰਦ, ਕਾਲਜ ਪੜ੍ਹਦਾ, ਜਦੋਂ ਹੱਸਦਾ ਐ ਲੱਗਦਾ ਜਿਵੇਂ ਬੁਰਸ਼ ਦੀ ਮਸ਼ਹੂਰੀ ਕਰਦਾ ਹੈ।
ਹਾਂ ਹਾਂ
ਮੈਰਿਜ ਬਿਊਰੋ ਮਾਫ ਕਰਨ ਤੇ ਕੁੜੀਆਂ ਆਪਣਾ ਫੈਸਲਾ ਆਪ ਕਰਨ, ਕਿਉਂਕਿ ਸਿਆਣੇ ਕਹਿੰਦੇ ਆ ਜੋੜੀਆਂ ਜਗ ਥੋੜੀਆਂ ਤੇ ਨਰੜ ਬਥੇਰੇ। ਸੋ ਇਦਾਂ ਦੀਆਂ ਗੱਲਾਂ ਨੇ ਜਿਹੜੀਆਂ ਆਮ ਹਾਸਿਆਂ ਦੇ ਵਿੱਚ ਹੀ ਬਦਲੀਆਂ ਜਾਂਦੀਆਂ ਨੇ।
ਹੂੰ
ਹਾਸਾ ਨੇੜੇ ਤੇੜੇ ਫਿਰਦਾ ਹੁੰਦਾ, ਦੂਰ ਜਾਣ ਦੀ ਜ਼ਰੂਰਤ ਨਹੀਂ ਹੁੰਦੀ। ਕਈ ਵਾਰੀ ਸਾਡੇ ਦੁਕਾਨ ਹੈ ਇੱਕ ਨੇੜੇ ਹੀ, ਉੱਥੇ ਪਿੰਡ ਦੇ ਵਿੱਚ ਮੈਂ ਜਾਂਦਾ ਰਹਿੰਦਾ, ਇੱਕ ਲਾਲਾ ਜੀ ਨੇ, ਬੜੇ ਮਜ਼ਾਕੀਆ ਸੁਭਾਅ ਹੈ ਉਹਨਾਂ ਦਾ, ਤੇ ਮੈਂ ਉਹਦੇ ਕੋਲ ਬੈਠਾ ਇੱਕ ਦਿਨ, ਬੜੀ ਕਹਿੰਦਾ ਵੀ ਬੜੇ ਯਾਰ ਟਾਈਮ ਬਾਅਦ ਤੂੰ ਆਂਦਾ ਹੈ ਪਿੰਡ, ਆਇਆ ਕਰ, ਗੇੜਾ ਮਾਰਿਆ ਕਰ।
ਹੂੰ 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 ਹੂੰ
ਕਿ ਬੀਬੀ ਆਈ, ਉਹਨੂੰ ਪੁੱਛਣ ਲੱਗ ਪਈ, ਕਹਿੰਦੀ ਲਾਲਾ ਜੀ ਇਹ ਸਰੋਂ ਦਾ ਤੇਲ ਕਿਵੇਂ ਲਾਇਆ?
ਹੂੰ ਹੂੰ
ਕਹਿੰਦਾ ਹੀ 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 ਬੀਬੀ ਮੈਂ ਤਾਂ ਨਹਾ ਕੇ ਲਾਇਆ, ਤੂੰ ਜਿਵੇਂ ਮਰਜ਼ੀ ਲਾ ਲਈ।
ਹਾਂ। ਸੋ ਡੇਲੀ ਰੂਟੀਨ ਚੋਂ ਗੱਲਾਂ ਨਿਕਲਦੀਆਂ ਨੇ।
ਡੇਲੀ ਰੂਟੀਨ 'ਚ ਗੱਲਾਂ ਨਿਕਲਦੀਆਂ ਨੇ।
ਬਾਈ, ਤੁਸੀਂ ਚੁਟਕਲੇ ਵੀ ਲਿਖੇ ਹੋਏ ਨੇ, ਹਨਾ?
ਦੇਖੋ, ਚੁਟਕਲੇ ਤਿਆਰ ਕੀਤੇ ਨੇ ਜੀ, ਕੁਝ ਮੈਂ ਆਪ ਬਣਾਏ ਆ, ਕੁਝ ਆਮ ਚੱਲਦੇ ਆ ਰਹੇ ਨੇ। ਉਹਨਾਂ ਦੀ ਇੱਕ ਬੁੱਕ ਸਿਮਰਨ ਜੀ ਤਿਆਰ ਹੈ, ਇਸ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਇਹਨੂੰ ਛਾਪ ਕੇ ਦਵਾਂਗੇ ਤੁਹਾਨੂੰ।
ਹੂੰ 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 ਬਾਈ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗ ਰਿਹਾ, ਦਿਲ ਨਹੀਂ ਕਰ ਰਿਹਾ ਵੀ ਗੱਲਾਂ ਰੁਕਣ, ਪਰ ਸਮਾਂ ਹੋਰ ਇਜਾਜ਼ਤ ਦੇ ਨਹੀਂ ਰਿਹਾ।
ਇਹ ਬੱਚੇ
ਅੱਜ ਥੋੜਾ ਇਸ਼ੂ ਸੀ, ਕੋਈ ਟਾਈਮਿੰਗ ਦਾ ਵੀ ਇਸ਼ੂ ਸੀ, ਪਰ ਫਿਰ ਵੀ ਤੁਸੀਂ ਸ਼ਾਰਟ ਨੋਟਿਸ ਤੇ ਆਏ, ਬਹੁਤ ਖੁਸ਼ੀ ਹੋਈ ਬਾਈ। ਤੁਹਾਡੇ ਨਾਲ ਗੱਲਾਂ ਕਰਕੇ ਸੱਚੀ ਬੜਾ ਬੜਾ ਵਧੀਆ ਲੱਗਿਆ। ਜਿਹੜੀ ਸਾਰੇ ਦਿਨ ਦੀ ਟੈਨਸ਼ਨ ਸੀ, ਥਕਾਨ ਸੀ ਨਾ, ਉਹ ਸਾਰੀ ਮੇਰੀ ਤਾਂ ਲਹਿ ਗਈ, ਤੇ ਜਿਹੜੇ ਸ਼ੋਅ ਵੇਖਣਗੇ ਉਹਨਾਂ ਦੀ ਵੀ ਜ਼ਰੂਰ ਲੱਥੂਗੀ। ਤੇ ਅੱਜ ਵਾਸਤੇ ਸਮਾਂ ਇੰਨਾ ਕੁ ਸੀਗਾ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅੱਗੇ ਵੀ ਮੈਂ ਤੁਹਾਡਾ ਟਾਈਮ ਜ਼ਰੂਰ ਲਵਾਂਗੀ, ਮੈਂ ਚਾਹੁੰਦੀ ਹਾਂ ਕਿ ਇਸ ਤੇ ਆਪਾਂ ਹੋਰ ਖੁੱਲ੍ਹ ਕੇ ਗੱਲਾਂ ਕਰ ਸਕੀਏ, ਵਾਧੂ ਸਾਰੀਆਂ ਗੱਲਾਂ ਕਰ ਸਕੀਏ।
ਬਿਲਕੁਲ ਜੀ ਸਿਮਰਨ ਜੀ, ਤੁਸੀਂ ਮੈਨੂੰ ਬੁਲਾਇਆ, ਮੈਂ ਬਹੁਤ ਧੰਨਵਾਦ ਕਰਦਾ ਤੁਹਾਡਾ ਤੇ ਸਾਰੇ ਦੋਸਤਾਂ ਨੂੰ, ਦੇਖਣ ਵਾਲੇ ਚੈਨਲ ਦੇ ਉੱਤੇ ਦਰਸ਼ਕਾਂ ਨੂੰ ਤੇ ਇਸ ਸ਼ੋਅ ਦੇ ਨਾਲ ਜਿੰਨੇ ਜੁੜੇ ਆ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਿ ਸਾਨੂੰ ਤੁਸੀਂ ਸੁਣ ਰਹੇ ਹੋ ਕਿ ਹਾਸਾ ਬੜਾ ਇੱਕ ਜ਼ਰੂਰੀ ਹੈ ਅੱਜ ਦੇ ਯੁੱਗ ਦੇ ਵਿੱਚ, ਕਿਉਂਕਿ ਯਾਰੀ ਦੇ ਐਵੇਂ ਬਹਾਨੇ ਨੇ, ਜ਼ਰੂਰਤਾਂ ਵੇਲੇ ਜਰਾਨੇ ਨੇ, ਇਹਨਾਂ ਸੋਹਣੇ ਕੋੜੇ ਤੁੰਮਿਆਂ ਦੀ ਕਦੇ ਗੱਲ ਹੀ ਨਾ ਤੂੰ ਕਰਿਆ ਕਰ, ਜੇ ਜੀਣਾ ਜੀ ਹੱਸ ਹੱਸ ਕੇ ਐਵੇਂ ਦਿਨ ਕੱਟੀਆਂ ਨਾ ਕਰਿਆ ਕਰ, ਐਵੇਂ ਦਿਨ ਕੱਟੀਆਂ ਨਾ ਕਰਿਆ ਕਰ।
ਹੂੰ
ਸੋ ਹੱਸਦੇ ਰਹੋ, ਹੱਸਦਿਆਂ ਦੇ ਘਰ ਵਸਦੇ, ਰੋਂਦਿਆਂ ਦਾ ਖਾਨਾ ਖਰਾਬ। ਹੱਸਦਾ ਪੰਜਾਬ ਮੇਰਾ ਹੱਸਦਾ ਪੰਜਾਬ।
ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਬਹੁਤ ਵਧੀਆ ਸ਼ੇਰ ਸੀ। ਸੋ ਤੁਹਾਨੂੰ ਸਾਡਾ ਪੋਡਕਾਸਟ ਕਿਵੇਂ ਦਾ ਲੱਗਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਲਈ ਇੰਨਾ ਹੀ, ਧੰਨਵਾਦ।